ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਫਸਟ ਕਲੈਕਸ਼ਨ ਆ ਜਿਹੜੀਆਂ ਮਸਲੀਨ ਕਾਟਨ 'ਚ ਤੁਹਾਨੂੰ 5 ਮੀਟਰ ਦਾ ਸੂਟ ਮਿਲੇਗਾ। ਬਹੁਤ ਹੀ ਜ਼ਿਆਦਾ ਅਫੋਰਡੇਬਲ ਰੇਟਾਂ ਵਿੱਚ ਸਾਰੇ ਦੇ ਸਾਰੇ ਸੂਟ ਆਏ ਨੇ। ਟਰਾਈ ਕਰਾਂਗੀ ਕਿ ਜਿਨ੍ਹਾਂ ਦੀ ਡਿਟੇਲ ਇੱਥੇ ਦੱਸਦੇ ਹਾਂ, ਅਗਰ ਰਹਿ ਜਾਏ ਤਾਂ ਨੰਬਰ 'ਤੇ ਜਾ ਕੇ ਪਤਾ ਕਰ ਲੈਣਾ। 1600 ਦੇ ਵਿੱਚ ਤੁਹਾਨੂੰ ਪਸ਼ਮੀਨਾ ਦਾ ਬਹੁਤ ਹੀ ਪਿਆਰਾ, ਬਹੁਤ ਹੀ ਪਿਆਰੇ ਕਲਰ ਦੇ ਵਿੱਚ ਬਨਾਰਸੀ ਸਟਾਈਲ ਦੇ ਵਰਕ ਦੇ ਨਾਲ ਸੂਟ ਮਿਲੇਗਾ। ਰੰਗ ਇਹਦੇ ਵਿੱਚ ਵੀ ਸਿੰਗਲ ਹੈ। ਇਹ ਚਾਰ ਰੰਗਾਂ ਵਿੱਚ ਤੁਹਾਨੂੰ ਸੂਟ ਮਿਲ ਜੇਗਾ। 1900 ਦੇ ਵਿੱਚ ਇਹ ਸੂਟ ਹੈ। ਬਾਕੀ ਜਿਹੜੀ ਫੈਬਰਿਕ ਦੀ ਡਿਟੇਲ ਹੈ, ਉਹ ਨੰਬਰ 'ਤੇ ਜਾ ਕੇ ਪੁੱਛ ਲੈਣਾ। ਇਹ ਕਾਟਨ ਦੇ ਸੂਟ ਆਏ ਨੇ, ਕੁਛ ਨਵੇਂ ਰੰਗ ਅਪਡੇਟ ਹੋਏ ਨੇ, ਬਹੁਤ ਹੀ ਜ਼ਿਆਦਾ ਲਿਮਟਿਡ ਐਡੀਸ਼ਨ ਦੇ ਨਾਲ ਇਹ ਵਾਲੇ ਸੂਟ ਆਏ ਨੇ। ਇਹਨਾਂ ਦਾ ਰੇਟ 480 ਰੁਪਏ ਆ। ਇਹ ਸਾਰੇ ਹੀ ਸੂਟ ਹਮੇਸ਼ਾ ਇਸ ਰੇਟ 'ਤੇ ਆ ਰਹੇ ਨੇ। ਨੈਕਸਟ ਹੁਣ ਜਦੋਂ ਗਰਮੀਆਂ ਜ਼ਿਆਦਾ ਹੋ ਜਾਣੀਆਂ ਨੇ ਤੇ ਇਹਨਾਂ ਸੂਟਾਂ ਦੇ ਰੇਟ ਜਿਹੜੇ ਆ ਉਹ ਵੱਧ ਜਾਣੇ ਨੇ। ਅਜੇ ਸਮਰ ਸੀਜ਼ਨ ਨਹੀਂ ਆਇਆ, ਵਿੰਟਰ ਸੀਜ਼ਨ ਹੈ, ਇਸ ਲਈ ਇਹਨਾਂ ਦੇ ਅਜੇ ਰੇਟ 480 ਨੇ। ਜਦੋਂ ਸਮਰ ਸੀਜ਼ਨ ਪੂਰਾ ਆ ਗਿਆ, ਉਸ ਟਾਈਮ ਇਹਨਾਂ ਦੇ ਜਿਹੜੇ ਰੇਟ ਨੇ ਉਹ 600 ਤੱਕ ਵੀ ਹੋ ਜਾਂਦੇ ਨੇ। ਇਸ ਲਈ ਅਗਰ ਤੁਸੀਂ ਬਾਈ ਕਰਨਾ ਚਾਹੁੰਦੇ ਹੋ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ। ਇਹ ਵਾਲਾ ਸਿੰਗਲ ਕਲਰ ਦੇ ਵਿੱਚ ਤੁਹਾਨੂੰ 2150 ਰੁਪਿਆਂ ਦੇ ਵਿੱਚ ਸੂਟ ਮਿਲੇਗਾ। ਟਿਸ਼ੂ ਸਿਮਰ ਇਹਦਾ ਫੈਬਰਿਕ ਹੈ, ਬਹੁਤ ਵਧੀਆ। ਜਿਹੜੀ ਐਮਬ੍ਰੋਇਡਰੀ ਹੈ, ਬਹੁਤ ਹੀ ਜ਼ਿਆਦਾ ਰਾਇਲ ਲੁੱਕ ਵਾਲੀ ਹੋਈ ਹੈ। ਸਿੰਗਲ ਕਲਰ ਆਏਗਾ, ਬਹੁਤ ਹੀ ਪਿਆਰੇ ਤੇ ਸੋਹਣੇ ਰੰਗ ਨੇ ਇਹਦੇ ਵਿੱਚ। ਇਹ ਵਾਲੇ ਜਿਹੜੇ ਦੋ ਰੰਗਾਂ ਦੇ ਵਿੱਚ ਤੁਹਾਨੂੰ ਸ਼ਿਮਰ ਦਾ ਡਿਜ਼ਾਈਨਰ ਸੂਟ ਮਿਲੇਗਾ। 1800 ਰੁਪਏ ਦਾ ਰੇਟ ਹੈ। ਰੰਗ ਇਹਦੇ ਵਿੱਚ ਦੋ ਨੇ, ਸੌਰੀ, ਰੰਗ ਇਹਦੇ ਵਿੱਚ ਚਾਰ ਆਉਣਗੇ। ਇਹ ਵਾਲਾ ਜਿਹੜਾ ਸੂਟ ਹੈ, ਇਹ ਤੁਹਾਨੂੰ ਤਿੰਨ ਰੰਗਾਂ ਦੇ ਵਿੱਚ ਮਿਲ ਜਾਏਗਾ। ਬਹੁਤ ਹੀ ਪਿਆਰਾ ਔਰਗੈਂਜ਼ਾ ਦੀ ਸ਼ਰਟ ਵਾਲਾ, ਹੈਂਡ ਵਰਕ ਵਾਲਾ, ਸ਼ਿਫੋਨ ਦਾ ਦੁਪੱਟਾ, ਸ਼ੈਂਟੂਨ ਦਾ ਬਾਟਮ। 1770 ਰੁਪਏ ਦਾ ਰੇਟ ਹੈ। ਰੰਗ ਇਹਦੇ ਵਿੱਚ ਤਿੰਨ ਨੇ, ਪੇਸਟਲ ਟੋਨ ਨੇ ਇਹਦੇ ਵਾਲੀਆਂ। ਇਹ ਵਾਲਾ ਸ਼ਿਮਰ ਸ਼ਰਟ ਦੇ ਵਿੱਚ ਹੈਂਡ ਵਰਕ ਦੇ ਨਾਲ ਤੁਹਾਨੂੰ ਸ਼ਿਫੋਨ ਦਾ ਦੁਪੱਟਾ ਮਿਲੇਗਾ, ਸ਼ੈਂਟੂਨ ਦਾ ਬਾਟਮ ਮਿਲੇਗਾ। 1680 ਰੁਪਏ ਦਾ ਰੇਟ ਹੈ। ਰੰਗ ਇਹਦੇ ਵਿੱਚ ਜਿਹੜੇ ਚਾਰ ਨੇ, ਜੇ ਚਾਰੋਂ ਹੀ ਰੰਗ ਮੈਂ ਤੁਹਾਨੂੰ ਇੱਥੇ ਖੋਲ੍ਹ ਕੇ ਦਿਖਾ ਦਿੱਤੇ ਨੇ। ਹੈਂਡ ਵਰਕ ਆਏਗਾ ਫਰੰਟ 'ਤੇ, ਬਹੁਤ ਪਿਆਰਾ ਵਰਕ ਹੈ। ਸ਼ਿਮਰ ਦਾ ਸੂਟ, ਅੱਜ ਕੱਲ੍ਹ ਸ਼ਿਮਰ ਬਹੁਤ ਟ੍ਰੈਂਡ ਕਰ ਰਿਹਾ। ਮਸਲੀਨ ਦੇ ਵਿੱਚ 1130 ਰੁਪਿਆਂ ਦੇ ਵਿੱਚ ਤੁਹਾਨੂੰ ਡਿਜੀਟਲ ਸ਼ਰਟ ਦੇ ਨਾਲ ਹੈਂਡ ਵਰਕ ਮਿਲੇਗਾ, ਸ਼ਿਫੋਨ ਦਾ ਦੁਪੱਟਾ, ਸ਼ੈਂਟੂਨ ਦਾ ਬਾਟਮ ਹੈ। ਇਹ ਜਿਹੜੀਆਂ ਅੱਜ ਕੱਲ੍ਹ ਕਲੈਕਸ਼ਨਾਂ ਮੇਰੇ ਕੋਲ ਆ ਰਹੀਆਂ ਨੇ, ਇਹਨਾਂ ਦੇ ਵਿੱਚ ਮੋਸਟਲੀ ਬਾਟਮ ਜਿਹੜਾ ਤੁਹਾਨੂੰ 3 ਮੀਟਰ ਦੇ ਲਗਭਗ ਦਾ ਸ਼ੈਂਟੂਨ ਦਾ ਮਿਲੇਗਾ। 1880 ਦੇ ਵਿੱਚ ਡਿਜ਼ਾਈਨਰ ਸ਼ਰਟ ਮਿਲੇਗੀ ਸ਼ਿਮਰ ਵਿੱਚ ਹੈਂਡ ਵਰਕ ਦੇ ਨਾਲ, ਸ਼ਿਫੋਨ ਦਾ ਦੁਪੱਟਾ ਮਿਲੇਗਾ, ਵਰਕ ਹੋਇਆ ਦੁਪੱਟੇ 'ਤੇ, ਤੇ ਸ਼ੈਂਟੂਨ ਦਾ ਹੀ ਬਾਟਮ ਮਿਲੇਗਾ ਇਹਦੇ ਨਾਲ ਵੀ। ਰੰਗ ਇਹਦੇ ਵਿੱਚ ਸਾਰੇ ਲਾਈਟ ਟੋਨ ਵਾਲੇ ਹੀ ਨੇ, ਚਾਰ ਕਲਰ ਆਉਣਗੇ, ਦੁਪੱਟਿਆਂ ਦੀ ਸ਼ੇਡ ਵੱਖਰੀ ਹੈ। 1900 ਦੇ ਵਿੱਚ ਤੁਹਾਨੂੰ ਸ਼ਿਮਰ ਦਾ ਡਿਜ਼ਾਈਨਰ ਸ਼ਿਫੋਨ ਦੁਪੱਟੇ ਵਾਲਾ ਸੂਟ ਮਿਲ ਜਾਏਗਾ। ਇਹਦੇ ਵਿੱਚ ਵੀ ਸਿੰਗਲ ਕਲਰ ਹੈ। ਬਾਕੀ ਕਾਫੀ ਸੂਟ ਨੇ ਜਿਨ੍ਹਾਂ ਦੇ ਵਿੱਚ ਸਿੰਗਲ ਸਿੰਗਲ ਕਲਰ ਆਉਣਗੇ। ਇਹ ਵਾਲਾ ਤਿੰਨ ਰੰਗਾਂ ਵਿੱਚ ਤੁਹਾਨੂੰ 890 ਦੇ ਵਿੱਚ ਸੂਟ ਮਿਲ ਜਾਏਗਾ। ਰੇਟ ਕੁਛ ਸੂਟਾਂ ਦੇ ਰੇਟ ਬਹੁਤ ਜ਼ਿਆਦਾ ਅਫੋਰਡੇਬਲ ਨੇ, ਕੁਛ ਲੈਸ 'ਤੇ ਆਏ ਨੇ ਕਿਉਂਕਿ ਲੋਹੜੀ ਸੀਜ਼ਨ ਦੇ ਕਰਕੇ। ਅਤੇ ਰੇਟ ਸਾਰੇ ਹੀ ਮੋਸਟਲੀ ਜਿੰਨੇ ਵੀ ਅੱਜ ਦੀ ਵੀਡੀਓ ਵਾਲੇ ਨੇ ਬਹੁਤ ਘੱਟ ਨੇ, ਅਫੋਰਡੇਬਲ ਨੇ, ਕੋਈ ਵੀ ਬਹੁਤ ਜ਼ਿਆਦਾ ਹਾਈ ਰੇਂਜ ਵਾਲਾ ਨਹੀਂ ਹੈ। ਅਤੇ ਮੋਸਟਲੀ ਕਲੈਕਸ਼ਨਾਂ ਨੇ ਜਿਹੜੀਆਂ ਉਹ ਹੈਂਡ ਵਰਕ ਵਾਲੀਆਂ ਇਹਨਾਂ ਵਿੱਚ ਕਾਫੀ ਹੈਗੀਆਂ ਨੇ।
ਇਹ ਵੀ ਦੋਨੋਂ ਕਲੈਕਸ਼ਨਾਂ ਜਿਹੜੀਆਂ ਨੇ ਸਿੰਗਲ ਸਿੰਗਲ ਕਲਰ ਵਿੱਚ ਆਉਣਗੀਆਂ। ਬਰੋਕਟ ਐਂਡ ਟ੍ਰੈਂਡ ਵਿੱਚ ਆ ਗਿਆ ਕਾਫੀ ਸੂਟ ਤੁਹਾਨੂੰ 5 ਮੀਟਰ ਦਾ ਆਲ ਓਵਰ ਜਿਹੜਾ ਬਰੋਕਟ ਵਾਲਾ ਫਲਾਵਰ ਡਿਜ਼ਾਈਨ ਹੋਇਆ ਹੈ। ਰੰਗ ਬਹੁਤ ਵਧੀਆ ਨੇ, ਕੰਟਰਾਸਟ ਕੀਤੇ ਗਏ ਨੇ। ਦੁਪੱਟਾ ਇਹਦੇ ਨਾਲ ਤੁਹਾਨੂੰ ਜਾਰਜਟ ਦਾ ਮਿਲੇਗਾ ਤੇ ਫੋਰ ਸਾਈਜ਼ ਤੇ ਜਿਹੜੀ ਫਰ ਵਾਲੀ ਲੈਸ ਲੱਗੀ ਹੈ ਪਾਕਿਸਤਾਨੀ ਸਟਾਈਲ ਦੀ। ਰੇਟ ਇਹਦਾ ਸਿਰਫ ਤੇ ਸਿਰਫ 780 ਰੁਪਏ ਆ। ਬਹੁਤ ਪਿਆਰੇ ਸੂਟ ਨੇ, ਪਿਆਰੇ ਰੰਗ ਨੇ, ਸੋਹਣੇ ਡਿਜ਼ਾਈਨ ਨੇ, ਕੰਬੀਨੇਸ਼ਨ ਬੜੇ ਸੋਹਣੇ ਬਣਾਏ ਗਏ ਨੇ ਤੇ ਕਾਫੀ ਕਲਰ ਇਹਦੇ ਵਿੱਚ ਆਏ ਨੇ ਤੇ ਸਾਰੇ ਹੀ ਕਲਰ ਜਿਹੜੇ ਨੇ ਉਹ ਸਾਰੇ ਹੀ ਇਹਨਾਂ ਨੂੰ ਬਹੁਤ ਜ਼ਿਆਦਾ ਪਸੰਦ ਕਰਦੇ ਨੇ। ਬਾਕੀ ਅਗਰ ਤੁਸੀਂ ਕੋਈ ਕੁਐਰੀ ਕਰਨਾ ਚਾਹੁੰਦੇ ਹੋ ਤਾਂ ਮੈਂ ਨੰਬਰ ਦਿੱਤਾ, ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ। ਕਲੈਕਸ਼ਨ ਅੱਜ ਦੀਆਂ ਸਾਰੀਆਂ ਅਵੇਲੇਬਲ ਨੇ, ਬਹੁਤ ਸੋਹਣੇ ਸੂਟ ਨੇ, ਰੰਗ, ਡਿਜ਼ਾਈਨ, ਪੈਟਰਨ, ਐਵਰੀਥਿੰਗ ਬਹੁਤ ਹੀ ਜ਼ਿਆਦਾ ਸੋਹਣਾ ਹੈ। ਬਾਈ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.